ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਆਸ ਕਰਦੇ ਹਾਂ ਸਾਰੇ ਭਰਾ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਾਂ ਨਵੇਂ ਨਵੇਂ ਪਸ਼ੂ ਲੈ ਕੇ ਫੇਰ ਹਾਜ਼ਰ ਹੋਏ ਆ। ਅੱਜ ਦੀ ਵੀਡੀਓ ਲੱਗੇ ਆਪਾਂ ਬਣਾਉਣ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦਿਖਾਵਾਂਗੇ ਤੁਹਾਨੂੰ ਚਾਰ ਪੰਜ ਪਸ਼ੂ, ਤੋਕੜਾਂ ਗੱਭਣਾ ਤੇ ਗੱਭਣਾ ਤਿਆਰ। ਤੇ ਆਪਾਂ ਪਹੁੰਚੇ ਹਾਂ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ ਫੁੱਲ।
ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ ਹਾਂਜੀ।
ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ ਹਾਂਜੀ, ਕਰੀਏ ਵੀਰ ਜੀ, ਜਿੱਧਰੋਂ ਮਰਜ਼ੀ ਕਰ ਲਓ ਵੀਰ ਜੀ, ਇਧਰੋਂ ਕਰ ਲਈ।
ਇਧਰੋਂ ਕਰ ਲਈਏ, ਟੈਂਕ ਤੋਂ।
ਅੱਜ ਭਾ ਵੀਰ ਹੋਣਾ ਨੂੰ ਬਸ ਛੋਟੇ ਛੋਟੇ ਆਪਾਂ ਦੇ ਦੇਣੇ ਆ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂਜੀ, ਤੇ ਹਰ ਇੱਕ ਵੀਰ ਭਰਾ ਦੀ ਡਿਮਾਂਡ ਕਰ ਪੂਰੀ ਕਰ ਦੇਣੀ ਆ।
ਬਾਈ ਦੱਸਿਓ ਫਿਰ ਪਹਿਲੇ ਨੰਬਰ ਤੇ।
ਇਹ ਵੀਰ ਜੀ ਦੂਜਾ ਸੂਆ ਝੋਟੀ ਆ ਤੇ ਸਿੰਗ ਮੂੰਹ ਦੀ ਬਹੁਤ ਸੋਹਣੀ ਆ ਝੋਟੀ, ਦੇਖੋ ਤੁਹਾਡੇ ਸਾਹਮਣੇ ਹੀ ਆ।
ਲਓ ਬਾਈ ਜੀ, ਸਿੰਗੀ ਵੇਖੋ। ਅੱਛਾ ਜੀ। ਹਾਂਜੀ ਹਾਂਜੀ।
ਤੇ ਇਹ ਮੰਨ ਲਓ ਵੀ ਸੂਣ ਦੇ ਵਿੱਚ ਘੱਟ ਤੋਂ ਘੱਟ ਵੀ ਨਹੀਂ ਤੇ ਹਫਤਾ ਖੰਡ ਖੜਦੀ ਆ।
ਨਾ ਪੁੱਤ।
ਉਹ ਤਰ੍ਹਾਂ ਚਲੋ ਨਵੇਂ ਬੰਦੇ ਕਰਦੀ ਵੀਰ ਜੀ, ਅਜੇ ਆਈ ਆ ਨਾ,
ਅੱਛਾ ਜੀ।
ਹੂੰ।
ਅੱਜ ਹੀ ਉਤਰੀ ਆ, ਨਹੀਂ ਉਹ ਤਰ੍ਹਾਂ ਕੋਈ ਗੱਲਬਾਤ ਹੋਊਗੀ।
ਠੀਕ ਹੈ ਠੀਕ ਹੈ ਜੀ। ਤੇ ਹਫਤਾ ਖੜਦੀ ਆ?
ਹਾਂਜੀ, ਹਫਤਾ ਵੀਰ ਜੀ ਇਹਨੇ ਲੈ ਜਾਣਾ ਤੇ ਬਣੂਗੀ ਚੰਗੀ ਥੱਲਿਓਂ, ਥਣ ਭਾਂਡੇ ਦੀ ਬਹੁਤ ਚੰਗੀ।
ਠੀਕ ਹੈ ਠੀਕ ਹੈ। ਤੇ ਦੂਜਾ ਸੂਆ ਸੁਣਾ।
ਹਾਂਜੀ, ਦੂਜੇ ਸੂਏ
ਦੂਜਾ ਸੂਆ।
ਠੀਕ ਹੈ। ਤੇ ਪਹਿਲੇ ਸੂਏ ਕਿੰਨਾ ਫਿਰ ਦੁੱਧ ਭਰਿਆ ਨੇ?
ਤੇ ਬਾਕੀ ਖੋਲ ਕੇ ਆਪਾਂ ਬਾਹਰ। ਇਹਨੇ ਵੀ ਜੀ ਪਹਿਲੇ ਸੂਏ ਉਹ ਕਹਿੰਦੇ ਵੀ ਨੌ ਤੋਂ ਦਸ ਕੁ ਲੀਟਰ ਦੁੱਧ ਚੋਂਦੇ ਰਹੇ ਅਸੀਂ, ਤੇ ਐਤਕੀ ਵੀ ਦਸ ਕਰਕੇ ਗਿਆਰਾਂ ਕਰ ਜੇ ਮੰਨ ਲਓ ਵੀ ਚੰਗਾ ਵਾ।
ਅੱਛਾ ਜੀ। ਠੀਕ ਹੈ। ਉਤਰਾ ਨਿਸ਼ਾਨੀਆਂ ਤੇ ਦੁੱਧ ਵਾਲੀਆਂ, ਬਾਕੀ ਨੌ ਦਸ ਲੀਟਰ ਦੁੱਧ ਪਹਿਲੇ ਸੂਏ ਭਰਿਆ ਵਾ ਇਹਨੇ।
ਹੂੰ।
ਹਾਂਜੀ ਹਾਂਜੀ, ਦਸ ਗਿਆਰਾਂ ਕਿਲੋ ਐਤਕੀ ਮੰਨ ਲਓ ਫਿਰ ਮਾਲ
ਹੂੰ, ਸਾਂਭ ਸਾਂਭ ਘੱਟ ਕੀਤੀ ਕਿਸੇ ਨੇ।
ਬਾਕੀ ਸਾਂਭ ਥੋੜੀ ਜਿਹੀ ਕਿਸੇ ਭਰਾ ਨੇ ਘੱਟ ਕੀਤੀ ਆ, ਚਲੋ ਕੋਈ
ਸਾਂਭ ਘੱਟ ਦਿੱਤੀ ਥੋੜੀ।
ਹੂੰ।
ਗੱਲ ਨਹੀਂ। ਤੇ ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਜੂਗੀ ਤੇ ਦੁੱਧ ਚੰਗਾ ਭਰ ਜਾਣਾ ਇਹਨੇ ਝੋਟੀ ਨੇ।
ਇਹ ਉਹ ਵੀਰ ਜੀ ਗੱਲ ਤੇ ਫਿਰ ਮੰਨ ਲਓ ਸਾਂਭ ਤੇ ਪੈਸੇ ਤਾਂ ਹੀ ਵੱਟੇ ਕਿਸੇ ਨੇ,
ਹੂੰ ਹੂੰ।
ਹਾਂਜੀ ਹਾਂਜੀ,
ਤੇ ਜੇ ਸਾਂਭ ਚੰਗੀ ਕਰ ਲੈਂਦਾ ਤਾਂ ਆਪੇ ਲੱਖ ਤੋਂ ਬਾਹਰ ਵੱਟ ਲੈਂਦਾ।
ਬਿਲਕੁਲ ਬਿਲਕੁਲ ਸਹੀ
ਹਾਂਜੀ,
ਹੂੰ, ਸਹੀ ਗੱਲ ਹੈ।
ਗੱਲ ਹੈ ਜੀ। ਸਿੰਗ ਮੂੰਹ ਦੀ ਜਿਹੜੀ ਕਰੋ ਚੈੱਕ ਤੁਸੀਂ, ਫੇਸ ਕੁਆਲਿਟੀ।
ਤੇ ਹੁਣ ਆਪਾਂ ਨੂੰ ਵੀ ਚਲੋ ਭਾਅ ਨਾਲ ਮਿਲ ਗਈ ਆ ਤੇ ਭਾਅ ਨਾਲ ਹੀ ਆਪਾਂ ਕਿਸੇ ਵੀਰ ਭਰਾ ਨੂੰ ਗਾੜੀ ਦੇ ਦੇਣੀ ਆ।
ਠੀਕ ਹੈ ਠੀਕ ਹੈ ਜੀ। ਤੇ ਲਓ ਭਾਜੀ ਕਰੋ ਪਿੱਠ ਪੁੜੇ ਦੀ, ਤੇ ਆਹ ਜਿਹੜੀਆਂ ਦਿਖਣ ਦੀਆਂ ਤੁਹਾਨੂੰ ਉੱਤੇ ਦੁੱਧ ਵਾਲੀਆਂ ਨਿਸ਼ਾਨੀਆਂ ਜੇ।
ਹੂੰ।
ਹਾਂਜੀ, ਭਾਈ
ਇਹ ਸਫਾਈਆਂ ਚੰਗੀਆਂ।
ਤੇ ਬਾਕੀ ਚੱਡੇ ਚੁੱਡੇ ਦੀਆਂ ਸਫਾਈਆਂ ਤੁਸੀਂ ਚੈੱਕ ਕਰੋ ਤੇ ਢਿੱਲਾਂ ਢੁੱਲਾਂ ਵੀ ਜਿਹੜੀਆਂ ਜੇ।
ਬਹੁਤ ਹੈ ਵੀਰ ਜੀ, ਤੇ ਹਫਤੇ ਦੇ ਹਫਤੇ ਦਸਾਂ ਦਿਨਾਂ ਦੇ ਵਿੱਚ ਵਿੱਚ ਮੰਨ ਲਓ ਵੀ ਫੁੱਲ ਤਿਆਰ ਹੋ ਜਾਊਗੀ ਥੱਲਿਓਂ।
ਹੂੰ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ,
ਜਾਣੀ ਕਿ ਦਸ ਕੁ ਦਿਨ ਕੱਢਦੀ ਹੈ ਜੇ।
ਦਸ ਦਿਨ ਵੀਰ ਜੀ ਖੜਦੀ ਆ। ਚੱਡੇ ਚੁੱਡੇ ਦੀ ਬਹੁਤ ਸਾਫ਼ ਹੈ ਥੱਲਿਓਂ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਤੇ ਸੂਣ ਤੱਕ ਜਿਹੜਾ ਚੰਗਾ ਬਣਾਊਗੀ ਹਵਾਨਾ।
ਹਾਂਜੀ ਹਾਂਜੀ, ਬਣ ਚੰਗੀ ਜਾਊ, ਬਣ ਚੰਗੀ ਜਾਊਗੀ ਥੱਲਿਓਂ।
ਪੱਠੇ ਪੁੱਠੇ ਨਹੀਂ ਹੈਗੇ ਹਰੇ?
ਬਾਕੀ ਸਿੰਘ ਸਿੰਘ ਮੂੰਹ ਦੇ ਨਹੀਂ ਵੀਰ ਜੀ, ਅਜੇ ਪੱਠਿਆਂ ਨੂੰ ਹੱਥ ਨਹੀਂ ਜੀ ਲਾਇਆ, ਛੋਟੇ ਅਜੇ, ਤੇ ਬਸ ਦਸਾਂ ਦਿਨਾਂ ਤੱਕ ਲੱਗ ਜਾਣਾ ਹੱਥ, ਫਿਰ ਨਹੀਂ ਕਰਮਾਂ ਵਾਲੀਆਂ ਨਜ਼ਾਰੇ ਲੈਣਗੀਆਂ
ਅੱਛਾ ਅੱਛਾ, ਠੀਕ ਹੈ ਠੀਕ ਹੈ
ਤਾਂ ਹੀ ਭੁੱਖੀਆਂ ਅੱਜ।
ਠੀਕ ਹੈ ਠੀਕ ਹੈ ਠੀਕ ਹੈ।
ਤੇ ਫਿਰ ਭਾਵੇਂ ਨਿਰੇ ਚੱਲੀ ਜਾਣ। ਹਾਂਜੀ, ਛੋਟੇ ਅਜੇ।
ਤੇ ਲਓ ਬਾਈ ਜੀ, ਥੋੜੇ ਜਿਹੇ ਪੱਠੇ ਪੁੱਠੇ ਘੱਟ ਹੋਣ ਕਾਰਨ ਥੋੜਾ ਜਿਹਾ ਪਸ਼ੂਆਂ ਦੇ ਹਨਾ
ਹਾਂਜੀ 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 ਹਾਂਜੀ,
ਹੂੰ।
ਰੱਜੇ ਰੁੱਜੇ ਨੇ ਉਹ ਜਿਹੇ ਤੇ ਲੱਪੇ ਲੁੱਪੇ ਜੇ ਲਾਏ ਆ।
ਲੱਪੇ ਲੁੱਪੇ ਲੱਗੇ।
ਤੇ ਬਾਈ ਇਹਦਾ ਮੁੱਲ?
ਇਹ ਕੁਝ ਆਏ ਵੀ ਜੀ ਮਾਲ ਅੱਜ ਹੀ ਇਕੱਠਾ ਆਇਆ ਜੀ। ਪਹਿਲੀ ਆਪਾਂ ਜਿਹੜੀ ਵੀਡੀਓ ਪਾਈ ਸੀ ਉਹ ਕੱਲ, ਫਿਰ ਮਾਲ ਕੁਝ ਅੱਜ ਗਿਆ ਜੇ। ਤੇ ਵੀਰ ਭਰਾ ਸਾਈ ਪਾ ਕੇ ਫਿਰ ਦਿਹਾੜੀ ਡੰਗ ਡੱਕ ਲੈਂਦੇ ਕਈ ਵਾਰਾਂ, ਚਲੋ ਸਾਈ ਪਾ ਲੈਂਦੇ ਕਈ ਵਾਰਾਂ ਨਾ ਪੈਰ ਦੇ ਪੈਰ ਪੈਸੇ ਨਹੀਂ ਕਿਤੇ ਬਣਦੇ, ਫੜਨੇ ਫੁੜਨੇ ਪੈਂਦੇ ਇੱਧਰ ਉੱਧਰੋਂ।
ਅੱਛਾ ਜੀ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਉਹਦੇ ਕਰਕੇ ਫਿਰ ਦੋ ਦਿਨ ਮਾਲ ਵੇਚ ਗਿਆ ਸੀ ਉਦਣ ਹੀ, ਦੋ ਘੰਟੇ ਬਾਅਦ ਹੀ, ਪਰ ਵੱਜਿਆ ਰਿਹਾ ਦੋ ਦਿਨ।
ਅੱਛਾ ਅੱਛਾ।
ਤੇ ਅੱਜ ਹੀ ਮੰਨ ਲਓ ਵੀ ਵੇਲ ਹੋਇਆ ਤੇ ਅੱਜ ਨਵਾਂ ਮਾਲ ਫੇਰ ਆਇਆ।
ਠੀਕ ਹੈ, ਠੀਕ ਹੈ। ਤੇ ਕੀ ਮੁੱਲ ਬਈ ਕਰਨਾ ਰਾਹ?
ਹਾਂਜੀ, ਇਹਦਾ ਵੀਰ ਜੀ ਮੁੱਲ ਕਰਾਉਣ ਨੂੰ ਜੋ ਮਰਜ਼ੀ ਕਰਾ ਲਓ, ਨੱਬੇ ਕਰਾ ਲਓ, ਪਚਾਨਵੇਂ ਕਰਾ ਲਓ, ਇਹ ਲਾਸਟ ਹਾਂ ਨਾ ਆਪਾਂ ਜਿਹੜੀ ਦੇਣੀ ਹੈ ਨਾ, ਇਹ ਪਝੱਤਰ ਹਜ਼ਾਰ ਦੀ ਦੇਣੀ ਹੈ, ਪਝੱਤਰ ਹਜ਼ਾਰ ਦੀ ਦੇਣੀ ਹੈ ਨਾ ਪੁੱਤ।
ਹਾਂਜੀ। ਅੱਛਾ ਜੀ। ਹਾਂਜੀ। ਪਝੱਤਰ ਦੀ।
ਨਾ ਖਾਣੀ ਹੈ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਝੱਤਰ ਹਜ਼ਾਰ ਦੀ ਤੇ ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ
ਹਾਂਜੀ,
ਹੂੰ।
ਤੇ ਦੁੱਧ ਚੰਗਾ ਭਰ ਦੂਗੀ ਕਰਮ ਵਾਲੀ। ਤੇ ਕਰੋ ਚੈੱਕ ਚੱਡੇ ਚੁੱਡੇ ਦੀਆਂ ਜਿਹੜੀਆਂ ਸਫਾਈਆਂ ਦੇ।
ਥਣ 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 ਭਾਂਡੇ ਦੀ ਵੀਰ ਜੀ ਬਹੁਤ ਚੰਗੀ ਆ।
ਬਾਕੀ ਆਹ ਚੀਜ਼ਾਂ ਜਿਹੜੀਆਂ ਚਲੋ ਸਿਆਣੇ ਦੱਸਦੇ, ਅਸੀਂ ਤਾਂ ਇੰਨੇ ਸਿਆਣੇ ਨਹੀਂ ਆ ਵੀ ਦੁੱਧ ਵਾਲੇ ਪਸ਼ੂ ਦੀਆਂ ਹੁੰਦੀਆਂ ਨਿਸ਼ਾਨੀਆਂ।
ਹਾਂਜੀ ਹਾਂਜੀ, ਉੱਚੀ ਹੱਡੀ ਰੱਖਦੀ ਵਿੱਚ ਹੀ।
ਤੇ ਹਾਂ ਠੀਕ ਹੈ ਜੀ। ਤੇ ਆਜੋ ਬਾਈ ਦੂਜੇ ਨੰਬਰ ਤੇ, ਦੱਸਿਓ ਭਾਜੀ ਆਹ ਝੋਟੀ ਬਾਰੇ।
ਇਹ ਵੀ ਵੀਰ ਜੀ ਦੂਜਾ ਸੂਆ ਝੋਟੀ ਆ, ਤੇ ਇਹ ਝੋਟੀ ਮੰਨ ਲਓ ਵੀ ਚੰਗੇ ਖਾਣ ਘਰਾਣੇ ਦੀ ਆ, ਤੇ ਉਧਰ ਦੀ ਆ ਝੋਟੀ ਹਰਿਆਣੇ ਦੀ, ਤੇ ਪਹਿਲੇ ਸੂਏ ਵੀਰ ਹੋਣਾ ਦੇ ਆਂਦੀ ਹੈ ਕਿ ਦੂਜਾ ਸੂਆ ਨੂੰ ਮੰਨ ਲਓ ਵੀ ਇੱਧਰ ਗਾਂ ਗੱਭਣ ਆ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਹਾਂਜੀ।
ਉਹ ਕਹਿੰਦੇ ਵੀ ਇਹਦੇ ਥੱਲਿਓਂ ਅਸੀਂ ਚੌਦਾਂ ਕਿਲੋ ਦੁੱਧ ਚੋ ਕੇ ਲਿਆਏ ਆ ਉਧਰੋਂ।
ਅੱਛਾ ਜੀ।
ਹਾਂਜੀ, ਇਹ ਹੁਣ ਵੀਰ ਜੀ ਇਹ ਛੇ ਮਹੀਨਿਆਂ ਦੀ ਚੈੱਕ ਪਾਸ ਆ।
ਠੀਕ ਹੈ ਜੀ।
ਆਵੇਂ ਮੈਂ ਸਵੇਰੇ ਚੈੱਕ ਕਰਾ ਕੇ ਮੈਂ ਵੀਡੀਓ ਵੀ ਕਿਸੇ ਵੀਰ ਨੂੰ ਮੈਂ ਕਿਹਾ ਚੱਲ ਮੁੜ ਕੇ ਸੈਂਡ ਕਰਨੀ ਪੈਂਦੀ ਹੈ, ਤੇ ਵੀਡੀਓ ਆਪਾਂ ਬਣਵਾਤੀ ਸੀ।
ਹਾਂਜੀ ਹਾਂਜੀ।
ਆਹ ਵੇਖੋ,
ਠੀਕ ਹੈ, ਠੀਕ ਹੈ। ਲਓ ਜੀ, ਐਸੇ ਝੋਟੀ ਦੀ ਵੀਡੀਓ ਜੇ ਤੇ ਚੈੱਕ ਪਾਸ ਬਈ ਕਿੰਨੇ ਚਿਰ ਦੀ?
ਇਹ ਵੀਰ ਜੀ ਛੇ ਮਹੀਨਿਆਂ ਦੀ ਪੂਰੀ ਚੈੱਕ ਕਰਵਾਤੀ ਆਪਾਂ।
ਅੱਛਾ ਜੀ।
ਹਾਂਜੀ,
ਠੀਕ ਹੈ, ਠੀਕ ਹੈ। ਲਓ ਜੀ, ਛੇ ਮਹੀਨੇ ਦੀ ਪੂਰੀ ਚੈੱਕ ਪਾਸ ਆ।
ਇੱਥੇ ਮੇਰੇ ਖਿਆਲ ਨਾਲ ਮੈਂ ਮੂੰਹ ਵੀ ਵਿਖਾਇਆ ਸੀ ਝੋਟੀ ਦਾ ਬਾਈ।
ਆਹ ਦਿਖਾ ਦੋ ਮਾੜਾ ਜਿਹਾ।
ਹਾਂ
ਠੀਕ ਹੈ, ਠੀਕ ਹੈ।
ਹੂੰ, ਠੀਕ
ਲਓ
ਹਾਂਜੀ,
ਠੀਕ।
ਬਾਈ ਜੀ, ਉਹੀ ਸਿੰਗ ਤੇ ਉਹੀ ਚਿਹਰਾ।
ਬਾਕੀ ਪਰਸਨਲ ਕਿਸੇ ਨੂੰ ਸੈਂਡ ਕਰ ਦੇਣਗੇ।
ਤੇ ਇਹਦੇ ਕੋਲ ਵੀਰ ਜੀ ਇਸ ਟਾਈਮ ਤੇ ਮੰਨ ਲਓ ਵੀ ਛੇ ਹੋ ਜੇ ਸੱਤ ਹੋ ਜੇ, ਝੋਟੀ ਥੱਲੇ ਨਾ ਦੁੱਧ ਅੱਠ ਕਿਲੋ ਸੀ, ਇਹਨੇ ਵੀ ਆਣ ਕੇ ਮੰਨ ਲਓ ਵੀ ਜੀ ਜਾ ਨਹੀਂ ਲਾਇਆ।
ਹਾਂਜੀ। ਅੱਛਾ ਜੀ।
ਤੇ ਇਹਦੇ ਥੱਲੇ ਇਸ ਟਾਈਮ ਤੇ ਮੰਨ ਲਓ ਛੇ ਹੋ ਜੇ ਸੱਤ ਹੋ ਜੇ ਦੁੱਧ ਹਾਜ਼ਰ ਆ, ਚੋਣ ਚਵਾ ਬਿਲਕੁਲ ਓਕੇ ਆ, ਤੇ ਛੇ ਮਹੀਨੇ ਦੀ ਪੂਰੀ ਚੈੱਕ ਪਾਸ।
ਅੱਛਾ, ਠੀਕ ਹੈ, ਠੀਕ ਹੈ।
ਬਾਕੀ ਆਪਾਂ ਤੋੜ ਕੇ ਵਿਖਾਉਂਦੇ।
ਲਓ ਬਾਈ ਜੀ, ਕੱਦ ਕੱਦ ਕਾਠ ਜਿਹੜਾ ਕੋਠੇ ਜਿੱਡੀ ਆ।
ਖੋਲੋ ਵੀਰ ਜੀ।
ਤੇ ਪਹਿਲੇ ਸੂਏ ਬਾਈ ਕਿੰਨਾ ਭਰਿਆ ਦੁੱਧ ਇਹਨੇ ਫਿਰ?
ਇਹਨੇ ਵੀਰ ਜੀ ਚੌਦਾਂ ਕਿਲੋ ਪਹਿਲੇ ਸੂਏ ਭਰਤਾ ਜੀ।
ਲਓ ਬਾਈ, ਨਿੱਕਾ ਜਿਹਾ ਫੇਸ ਆ ਤੇ ਦੂਜੇ ਸੂਏ ਦੀ ਗੱਭਣ ਆ ਤੇ ਚੌਦਾਂ ਲੀਟਰ ਜਿਹੜਾ ਪਹਿਲਾਂ ਨੇ ਦੁੱਧ ਭਰਿਆ ਵਾ।
ਬਾਕੀ ਬੂਥੀ ਬਾਥੀ ਦੀ ਵੇਖੋ, ਨਸਲ ਬਹੁਤ ਜ਼ਿਆਦੀ ਆ ਝੋਟੀ ਤੇ, ਬੂਥੀ ਦੀ ਬੜੀ ਜ਼ਿਆਦੀ ਬਰੀਕ ਆ,
ਤੇ ਕੱਦ ਕਾਠ ਵੀ ਬਹੁਤ ਤਗੜਾ ਆ ਗਿਆ ਤੇ ਪਿਓਰ ਮੌਰਾ ਨਸਲ ਦੀ ਆ।
ਬਹੁਤ ਚੰਗਾ ਵੀਰ ਜੀ,
ਤੇ ਕਰੋ ਜੀ ਐਨ ਕੋਠੇ ਜਿੱਡੀ ਝੋਟੀ ਆ।
ਪੂਰੇ ਫੁੱਲ ਵੱਡੇ ਕੱਦ ਵਜਨ ਦੀ ਹੈ।
ਤੇ ਬਾਕੀ ਹੁਣ ਛੇ ਮਹੀਨੇ ਦੀ ਪੂਰੀ ਚੈੱਕ ਪਾਸ ਤੇ ਪੰਜ ਛੇ ਤੋਂ ਸੱਤ ਲੀਟਰ ਬਾਈ ਕਹਿੰਦਾ ਕਿ ਦੁੱਧ ਤਿਆਰ ਹੈ ਇਹਦੇ ਕੋਲ ਐਨ ਮਿੰਤੀ ਵਾਲਾ।
ਪਾਣੀ।
ਤੇ ਬਾਕੀ ਥਣਾਂ ਦਾ ਸਾਈਜ਼ ਗਿਆ ਵੀ ਆਪਾਂ ਲਾਗੇ ਤੋਂ ਚੈੱਕ ਕਰਾਉਂਦੇ ਆ, ਬਹੁਤ ਹੀ ਸ਼ਾਨਦਾਰ ਆ ਗਿਆ ਥਣਾਂ ਦਾ ਸਾਈਜ਼ ਗੈਪ। ਲਓ ਬਾਈ ਜੀ, ਕਰੋ ਚੈੱਕ ਥਣਾਂ ਦਾ ਸਾਈਜ਼ ਗੈਪ।
ਇਧਰ ਪੁੱਤ ਵਿਖਾ ਦੋ।
ਲਓ ਬਾਈ ਜੀ, ਚੱਡਾ ਚੁੱਡਾ ਕਰ ਸਕਦੇ ਜੇ ਤੁਸੀਂ ਚੈੱਕ ਲਾਗੇ ਤੋਂ ਤੇ ਐਨ ਗਿੱਠ ਗਿੱਠ ਦੇ
ਹੂੰ, ਸਾਫ ਹੈ।
ਚਵਾਈ ਚੋਈ ਦੀ ਬਿਲਕੁਲ ਸਾਫ਼ ਹੈ ਵੀਰ ਜੀ।
ਥਣ ਆ। ਠੀਕ ਹੈ ਜੀ।
ਹਾਂਜੀ, ਕੋਈ ਸ਼ੱਕ ਹੀ ਨਹੀਂ ਮੈਨੂੰ ਝੋਟੀ ਵੇਖੋ ਕਿੱਥੇ ਕੱਦ ਜਾਣ ਦਿਆ ਝੋਟੀ ਦਾ।
ਤੇ ਇਹਦਾ ਬਾਈ ਮੁੱਲ? ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਲਓ ਤੁਹਾਨੂੰ ਦੱਸਿਆ ਤੇ ਪਿੱਠ ਪੁੜਾ ਵੀ ਬਹੁਤ ਚੰਗਾ ਲੱਗਾ ਵਾ।
ਹੂੰ।
ਇਹਦਾ ਵੀਰ ਜੀ ਆਪਾਂ ਮੰਗਣ ਨੂੰ ਅੱਜ ਵੀ ਝੋਟੀ ਲੱਖ ਰੁਪਈਏ ਦੀ ਹੈਗੀ ਆ।
ਹਾਂਜੀ।
ਚਲੋ ਆਪਾਂ ਤੁਹਾਨੂੰ ਪਤਾ ਮੇਰੀ ਆਦਤ ਦਾ ਭਾਅ ਨਾ ਜੇ ਮਾਲ ਮਿਲਿਆ ਤੇ ਆਪਾਂ ਭਾਅ ਨਾ ਦੇ ਦੇਣਾ।
ਹਾਂਜੀ ਹਾਂਜੀ।
ਜੇ ਜੀ ਮੰਗਣ ਨੂੰ ਜੋ ਮਰਜ਼ੀ ਮੰਗੀਏ, ਲਾਸਟ ਹਾਂ ਨਾ ਪਚਾਸੀ ਦੇ ਦਈਏ ਜੇ।
ਕਰ ਦਈਏ, ਗੁੰਜਾਇਸ਼ ਹੈਗੀ ਕੋਈ?
ਕਰ ਦਈਏ ਮਾਨਤਾ ਨਾਲ।
ਕਰ ਦੋ, ਹਾਂ ਨਾ ਹੀ ਕਰੀਏ।
ਪੰਜ ਹੀ ਛੱਡ ਦਈਏ ਵੀਰ ਜੀ ਅੱਸੀ ਹਜ਼ਾਰ ਦੀ।
ਠੀਕ ਹੈ, ਚਲ ਛੱਡ ਦੋ ਕਿਰਾਇਆ ਭਾੜਾ।
ਹਾਂਜੀ, ਕਰਾਉਣਾ ਹੋਰ ਕੋਈ ਮਾਨਤਾ ਨਾ। ਦੋ ਹਜ਼ਾਰ ਵੀਰ ਜੀ ਲੈਸ ਕਰ ਦਾਂਗੇ, ਅਠੱਤਰ ਹਜ਼ਾਰ ਚੋਂ ਦੋ ਸੌ ਰੁਪਈਆ ਹੁਣ ਛੋਟ ਹੀ ਹੋਣੀ ਜੇ।
ਅਠੱਤਰ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਅਠੱਤਰ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ।
ਹਾਂਜੀ ਹਾਂਜੀ।
ਤੇ ਇਹ ਵੀ ਬਾਈ ਤੁਹਾਡੇ ਵਾਸਤੇ ਕਮੇਟੀ ਆ, ਜਿਹੜਾ ਵੀਰ ਭਰਾ ਲੈ ਜਾਊਗਾ ਤੇ ਰੁਪਈਏ ਡਬਲ ਕਰ ਜੂਗੀ।
ਮੈਂ ਨਾ ਵੀਰ ਜੀ ਜਿੱਦਣ ਝੋਟੀ ਤਿਆਰ ਹੋ ਗਈ ਨਾ, ਜਿੱਦਣ ਝੋਟੀ ਤਿਆਰ ਹੋ ਗਈ, ਮੈਂ ਨਾ ਡੇਢ ਜਿੱਥੇ ਮਰਜ਼ੀ ਖਿਲਾਰ ਕੇ ਬੰਦਾ ਕੋਈ ਵੱਟ ਲੇ।
ਮੰਨ ਲਓ ਕੋਈ ਵੀਰ ਆਖੇ ਵੀ ਉਹ ਢੁੱਕੀ ਤਿਆਰ ਆ ਤੇ ਉਹ ਘੱਟ ਆ ਉਹਦਾ ਰੇਟ ਤੇ ਇਹਦਾ ਵੱਧ ਆ, ਤੇ ਕੀ ਫਰਕ ਉਹ ਵੀ ਦੱਸ ਦਿਓ ਮਾੜਾ ਜਿਹਾ
ਠੀਕ ਹੈ ਜੀ।
ਵੀਰ ਜੀ ਕੁਆਲਿਟੀ ਦਾ ਫਰਕ ਹੈ ਨਾ, ਕੁਆਲਿਟੀ ਦਾ
ਦੋਵਾਂ 'ਚ। ਹਾਂ ਹਾਂ
ਹੋਰ ਕੁਆਲਿਟੀ ਵੀ ਸਾਹਮਣੇ ਦਿਖਣ ਦੀ ਆ ਬਈ, ਥੋੜਾ ਜਿਹਾ ਚਲੋ
ਕੁਆਲਿਟੀ ਕੁਆਲਿਟੀ ਵੀ ਗਈ। ਹਾਂਜੀ,
ਹਾਂ ਮੈਂ ਕਿਹਾ ਕਿਸੇ ਵੇਲੇ ਬੰਦਾ ਸੋਚਦਾ ਮੰਨ
ਫਰਕ ਤੇ ਜ਼ਰੂਰ ਹੈਗਾ ਵਾ ਚੀਜ਼।
ਕੱਦ ਵਜਨ ਦਾ ਵੀ ਵੀਰ ਜੀ, ਕੱਦ ਵਜਨ ਦਾ ਵੀ ਫਰਕ ਆ।
ਲਓ ਵੀ ਉਹ ਹਾਂ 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 ਦੋ ਘੱਟ ਅੱਸੀ।
ਹਾਂਜੀ, ਉਹਦਾ ਆਪਾਂ ਪਝੱਤਰ ਪਾਇਆ ਵਾ, ਇਹਦਾ ਆਪਾਂ ਮੰਨ ਲਓ ਵੀ ਅਠੱਤਰ ਪਾਇਆ, ਉਹਦੇ ਨਾਲ ਵੱਧ ਆ,
ਹਾਂ ਹੂੰ
ਹਾਂ
ਉਹ ਗੱਭਣ ਤਿਆਰ ਆ। ਪਰ ਇਹ ਜਿੱਦਣ ਉਹ ਅੱਜ ਗੱਭਣ ਤਿਆਰ ਆ ਵੀਰ ਜੀ, ਉਹ ਪਝੱਤਰ ਦੀ ਰਹਿ ਗਈ ਆ। ਸਹੀ ਗੱਲ ਨਾ?
ਹਾਂ
ਇਹ ਜਿੱਦਣ ਤਿਆਰ ਹੋ ਗਈ ਬਿਲਕੁਲ, ਇਹ ਡੇਢ ਦੀ ਹੋਣੀ ਹੈ,
ਹਾਂਜੀ ਹਾਂਜੀ,
ਹਾਂ
ਡਬਲ ਹੋਈ ਨਹੀਂ।
ਡਬਲ ਹੋ ਜਾਣੀ।
ਆ ਆਹ ਫਰਕ ਆ ਗਏ।
ਆਹ ਫਰਕ ਆ ਇਹਦਾ।
ਠੀਕ ਹੈ, ਠੀਕ ਹੈ।
ਠੀਕ।
ਨਸਲਾਂ ਦਾ ਬਾਈ ਮੁੱਲ ਆ, ਨਸਲ ਦਾ ਮੁੱਲ ਪੈ ਜਾਣਾ ਨਾ ਫਿਰ।
ਹੂੰ ਠੀਕ ਜੀ।
ਤੇ ਆ ਜਾਓ ਬਾਈ ਤੀਜੇ ਨੰਬਰ ਤੇ, ਦੱਸਿਓ ਭਾਜੀ।
ਇਹ ਵੀਰ ਜੀ, ਇਹ ਵੀ ਝੋਟੀ ਮੰਨ ਲਓ ਵੀ ਦੂਜਾ ਸੂਆ ਵਾ, ਬਿਲਕੁਲ ਤਿਆਰ ਆ ਤੇ ਸੂਣ ਚ ਦਿਨ ਲੈ ਜੇ ਕੋਈ, ਮੰਨ ਲਓ ਵੀ ਹਫ਼ਤਾ ਮੰਨ ਕੇ ਚੱਲੇ ਕੋਈ ਵੀਰ ਭਰਾ, ਖੜੇ ਭਾਵੇਂ ਘੱਟ ਹੀ ਤੇ ਹਫ਼ਤਾ ਕੋਈ ਵੀਰ ਭਰਾ ਲਾ ਕੇ ਚੱਲੇ।
ਅੱਛਾ ਜੀ,
ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ ਆ ਵੀ।
ਠੀਕ ਹੈ, ਠੀਕ ਹੈ। ਇਹ ਕਿੰਨਵਾਂ ਸੂਆ ਸੂਣਾ ਨੇ?
ਵੀਰ ਜੀ ਇਹ ਸੂਆ ਤੀਜਾ ਸੂਗੀ ਮੇਰੇ ਖਿਆਲ ਨਾਲ, ਦੂਜੇ ਸੂਈ ਸੀਗਾ, ਐਰ ਕੀ ਐਰ ਕੀ ਹੁਣ ਤੀਜੇ ਲੱਗੀ ਆ ਸੂਣ।
ਠੀਕ ਹੈ ਜੀ। ਤੇ ਇਹਨੇ ਮੰਨ ਲਓ ਪਿਛਲੇ ਸੂਏ ਕਿੰਨਾ ਦੁੱਧ ਭਰਿਆ?
ਇਹਨੇ ਵੀ ਜੀ ਬਾਰਾਂ ਕਿਲੋ ਦੁੱਧ ਕਹਿੰਦੇ ਚੰਗਾ ਭਰਿਆ।
ਠੀਕ ਹੈ, ਠੀਕ ਹੈ। ਲਓ ਜੀ, ਬਾਰਾਂ ਲੀਟਰ ਦੁੱਧ ਭਰਿਆ ਜੇ ਤੇ ਇਹ ਵੀ ਰੱਸੀ ਹੁਣ ਟੈਂਕੀ ਆ।
ਬਾਰਾਂ ਕਿਲੋ ਵੀ ਵੀਰ ਜੀ ਜਿਹੜਾ ਡੰਗਰ ਦੁੱਧ ਮਨਾ ਦਿੰਦਾ ਜੇ ਨਾ ਮਿੰਤੀ ਵਾਲਾ, ਮੈਂ ਬੜਾ ਦੁੱਧ ਗਿਣਦਾ।
ਠੀਕ ਹੈ, ਠੀਕ ਹੈ।
ਹੂੰ ਹੂੰ
ਨਹੀਂ ਬਹੁਤ ਹੀ ਜਾਂਦਾ ਵਾ, ਇਹ ਮੰਨ ਲਓ ਬੜਾ ਦੁੱਧ ਹੁੰਦਾ ਬਾਰਾਂ ਲੀਟਰ ਜਦੋਂ ਬਾਲਟੀ।
ਹਾਂਜੀ, ਕਹਿਣ ਨੂੰ ਆਪਾਂ ਕਹਿ ਦੇਣਾ ਬਾਰਾਂ ਚੌਦਾਂ, ਜਿਹੜੇ ਡੰਗਰ ਨੇ ਬਾਰਾਂ ਕਿਲੋ ਦੁੱਧ ਮਿੰਤੀ ਵਾਲਾ ਦੇਣਾ ਬਹੁਤ ਵੱਡੀ ਗੱਲ ਹੈ।
ਹਾਂਜੀ ਹਾਂਜੀ। ਲਓ ਜੀ, ਪਿੱਠ ਪੁੜੇ ਵੱਲੋਂ ਤੇ ਮੰਜਾ ਡਹਿੰਦਾ ਜੇ ਉੱਤੇ, ਬੇਸ਼ੱਕ ਦੀ ਕੋਈ ਵੀਰ ਭਰਾ ਆ ਕੇ ਤੇ ਚੈੱਕ ਕਰ ਸਕਦਾ, ਮੰਜਾ ਡਾਹ ਕੇ ਵੀ ਦੱਸੂਗਾ।
ਪੂਰੇ ਵੱਡੇ ਫੁੱਲ ਕੱਦ ਵਜਨ ਦੀ ਹੈ ਵੀਰ ਜੀ।
ਹੂੰ ਹੈ ਚੰਗੀ।
ਹਾਂਜੀ,
ਤੇ ਕੱਦ ਕਾਠ ਵੀ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ ਤੇ ਪਿਓਰ ਜੈਡ ਬਲੈਕ ਆ।
ਮੰਜਾ ਵੀਰ ਜੀ ਆਪਾਂ ਮੰਜੇ ਦੀ ਗੱਲ ਹੀ ਬਣੀ, ਆਪਾਂ ਮੰਜਾ ਮੈਂ ਕਿਸੇ ਦਿਨ ਡਾਹ ਕੇ ਵਿਖਾ ਦੇਣਾ ਕਿਸੇ ਨੂੰ।
ਹਾਂ।
ਡੰਗਰ ਆਪਣੇ ਕੋਲ ਆਉਂਦੇ ਤੇ ਹੈਗੇ ਉਹ ਤੇ ਮੇਰੇ ਖਿਆਲ ਨਾਲ ਬੁਰੀ ਤੇ ਆਪਣੀ ਤੇ ਡਹਿ ਜਾਣਾ ਤੇ।
ਨਹੀਂ ਸਹੀ ਗੱਲ। ਹਾਂਜੀ ਹਾਂਜੀ। ਲਓ ਬਾਈ ਜੀ, ਇਹਦਾ ਵੀ ਚੈੱਕ ਕਰੋ ਤੁਸੀਂ, ਬਿਲਕੁਲ ਤਿਆਰ ਆ, ਕੋਈ ਹਫ਼ਤੇ ਦੇ ਅੰਦਰ ਅੰਦਰ ਇਹਨੇ ਸੂ ਪੈਣਾ ਵਾ। ਤੇ ਬਾਰਾਂ ਲੀਟਰ ਜਿਹੜਾ ਇਹਨੇ ਪਿਛਲੇ ਸੂਏ ਦੁੱਧ ਭਰਿਆ ਵਾ ਸੱਜਰ ਨੇ।
ਐਰ ਕੀ ਵੀਰ ਜੀ ਮੇਰੇ ਖਿਆਲ ਨਾਲ ਤੇਰਾਂ ਚੌਦਾਂ ਕਿਲੋ ਤੋਂ ਝੋਟੀ ਦੁੱਧ ਦੇ ਸਕਦੀ ਆ ਜੇ ਕੋਈ ਵੀਰ ਭਰਾ ਚੰਗੀ ਸੇਵਾ ਕਰੇ, ਕਿਉਂਕਿ ਥਣ ਭਾਂਡੇ ਦੀ ਬਹੁਤ ਸਾਫ਼ ਆ। ਅਜੇ ਹੋਰ ਬਣ ਜਾਣਾ ਝੋਟੀ ਨੇ, ਅਜੇ ਝੋਟੀ ਨੇ ਹੋਰ ਬਣ ਜਾਣਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ ਲਾਗੇ ਤੋਂ ਤੁਸੀਂ ਤੇ ਢਿੱਲਾਂ ਢੁੱਲਾਂ।
ਇਹ ਸੀਲੀਆਂ ਸੂਲੀਆਂ ਵੇਖੋ ਕਿੱਦਾਂ ਵੀਰ ਜੀ ਗਾਈਆਂ ਨੂੰ,
ਠੀਕ ਹੈ, ਠੀਕ ਹੈ ਜੀ।
ਹੂੰ
ਲਓ ਜੀ, ਸੀਲੀਆਂ ਸੂਲੀਆਂ ਵੀ ਐਨ ਚਫਗਾਂ ਵਰਗੀਆਂ ਹੀ ਆ।
ਕੋਈ ਗੱਲਬਾਤ ਹੀ ਨਹੀਂ ਝੋਟੀ ਨੇ ਇੱਧਰ ਦੇਖੋ।
ਠੀਕ ਠੀਕ ਹੈ।
ਹਾਂਜੀ,
ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਵੀ ਜੀ ਇਹਦਾ ਮੰਗਣ ਨੂੰ ਭਾਵੇਂ ਤੁਸੀਂ ਡੇਢ ਕਰਾ ਲਓ ਮੁੱਲ, ਭਾਵੇਂ ਇੱਕ ਵੀਹ ਕਰਾ ਲਓ।
ਹਾਂਜੀ,
ਹਾਂਜੀ, ਇੱਕੋ ਹੀ ਗੱਲ ਕਰੀਏ, ਇਹਦੀ ਇੱਕ ਪੰਜ ਦੀ ਝੋਟੀ ਦੇ ਦਈਏ,
ਹੋਰ ਕਰ ਦਈਏ ਥੋੜੇ ਬਹੁਤੇ।
ਕਰ ਦਈਏ ਜੀ ਵੀਰ ਜੀ।
ਹਾਂਜੀ,
ਲੱਖ ਚੋਂ ਵੀ ਦੋ ਛੱਡ ਦਾਂਗੇ, ਅਠਾਨਵੇਂ ਹਜ਼ਾਰ ਚੋਂ ਦੋ ਸੌ ਰੁਪਇਆ ਛੋੜ,
ਠੀਕ ਹੈ, ਠੀਕ ਹੈ। ਲਓ ਬਾਈ, ਅਠਾਨਵੇਂ ਹਜ਼ਾਰ ਚੋਂ ਦੋ ਸੌ ਰੁਪਿਆ ਛੋਟ ਤੇ ਬਿਲਕੁਲ ਤਿਆਰ ਹੀ ਆ।
ਦੋ ਸੌ ਰੁਪਇਆ ਛੋੜ ਕਰਦਾ। ਹਾਂਜੀ, ਇਹ ਕੋਈ ਭਾਵੇਂ ਕੋਈ ਵੀਰ ਭਰਾ ਵੇਚਣ ਵਾਲਾ ਵੀ ਲੈ ਜੇ, ਬਸ ਉਹਨੂੰ ਵੀ ਜਾ ਕੇ ਮੰਨ ਲਓ ਵੀ ਕਮਾਈ ਦਿੰਦੀ ਹੈ ਝੋਟੀ, ਇੱਕ ਦਸ ਦੀ ਪੰਦਰਾਂ ਦੀ ਵਿਕਦੀ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਜੀ। ਤੇ ਆ ਜਾਓ ਬਾਈ ਹੁਣ ਐਂਡ ਤੇ ਸਾਨੂੰ।
ਆਪਣੇ ਕੋਲ ਆ ਗਈ ਵੀਰ ਜੀ ਐਂਡ ਤੇ ਬੂਰੀ। ਇਹ ਵੀ ਸੇਮ ਹੀ ਮੰਨ ਲਓ ਵੀ ਹਫਤੇ ਦੇ ਅੰਦਰ ਅੰਦਰ ਪਿਓਰੀ ਦੀ ਮੰਨ ਲਓ ਵੀ ਤਿਆਰ ਹੁੰਦੀ ਆ।
ਅੱਛਾ ਜੀ,
ਹੂੰ
ਦਿਨ ਲੈ ਜੇ ਭਾਵੇਂ ਚਾਰ ਲੈ ਜੇ, ਪੰਜ ਲੈ ਜੇ, ਪਰ ਆਪਾਂ ਹਫਤਾ ਕਰਕੇ ਦੇਣੀ ਆ। ਬੜੀ ਬਣ ਗਈ ਆ ਝੋਟੀ ਥੱਲਿਓ। ਅੱਜ ਜਿਹੜੀਆਂ ਮਾੜੀਆਂ ਮੋਟੀਆਂ ਵੀਰ ਜੀ ਅੱਜ ਢਿੱਲਾਂ ਢੁੱਲਾਂ ਰਹਿ ਗਈਆਂ ਨੇ, ਕੱਢ ਜਾਣਗੀਆਂ ਸੂਣ ਤੱਕ।
ਠੀਕ ਹੈ, ਠੀਕ ਹੈ ਜੀ,
ਹੂੰ
ਠੀਕ ਹੈ, ਠੀਕ ਹੈ ਜੀ।
ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ।
ਲਓ ਬਾਈ ਜੀ, ਸਕੂਲ ਤੱਕ ਜਿਹੜਾ ਚੱਡਾ ਲੱਗਾ ਪਿਆ ਕਰਮ ਵਾਲੀ ਦਾ, ਤੇ ਢਿੱਲਾਂ ਢੁੱਲਾਂ ਵੀ ਜਿਹੜੀਆਂ ਤੇ ਬਹੁਤ ਹੀ ਜ਼ਿਆਦਾ ਜਿਹਨੂੰ ਕਹਿ ਦਿੰਦੇ ਆਪਾਂ ਪਈਆਂ ਵਾ।
ਹਾਂਜੀ,
ਤੇ ਕਰੋ ਜੀ ਚੈੱਕ ਤੁਸੀਂ ਫੇਸ ਕੁਆਲਿਟੀ ਚੈੱਕ।
ਇਹ ਤੇ ਮੰਜਾ ਡਹਿੰਦਾ ਜੀ, ਆਪਾਂ ਜਿਹੜੀ ਮੰਜੇ ਦੀ ਗੱਲ ਬਣੀ, ਮੰਜਾ ਭਾਵੇਂ ਡਾਹ ਕੇ ਵੇਖ ਲਏ ਕੋਈ ਵੀਰ।
ਹੂੰ ਡਹਿੰਦਾ।
ਹਾਂਜੀ,
ਲਓ ਬਾਈ ਜੀ, ਮੰਜਾ ਰਹਿੰਦਾ ਜੇ ਪਿੱਠ ਪੁੜੇ ਵੱਲੋਂ ਹਿਸਾਬ ਲਈਏ ਤੇ
ਗੱਲ ਫੇਰ ਸਾਂਭ ਤੇ ਆ ਕੇ ਮੁੱਕਦੀ ਹੈ।
ਬਿਲਕੁਲ ਬਿਲਕੁਲ, ਨਾਲੇ ਨਸਲ ਦਾ ਤੇ ਨਾਲੇ ਸਾਂਭ ਦਾ।
ਸਾਂਭ ਤੇ ਸਾਂਭ ਤੇ ਵੀਰ ਜੀ।
ਹੂੰ
ਤੇ ਲਓ ਬਾਈ ਜੀ, ਪਿਓਰ ਜਿਹਨੂੰ ਕਹਿ ਦਿੰਦੇ ਨਾ ਆਪਾਂ ਨੀਲੀ ਤੇ ਬੂਰੀ। ਤੇ ਇਹਨੇ ਬਾਈ ਦੁੱਧ ਦਾ ਇਹਦਾ ਰਿਕਾਰਡ ਕਿੰਨਾ ਕੁ ਰਿਹਾ?
ਇਹਦਾ ਵੀਰ ਜੀ ਚੌਦਾਂ ਕਿਲੋ ਦਾ। ਐਰ ਕੇ ਤੀਜੇ ਸੂਏ ਸੂਣੀ, ਐਰ ਕੀ ਭਾਵੇਂ ਕੋਈ ਪੰਦਰਾਂ ਚੋਲੇ, ਚੌਦਾਂ ਚੋਲੇ, ਦੂਜੇ ਸੂਏ ਨੇ ਚੌਦਾਂ ਕਿਲੋ ਦੁੱਧ ਖੁੱਲਾ ਡੁੱਲਾ ਘਰ ਵਾਲੇ ਬੰਦੇ ਦੱਸਦੇ ਵੀ ਦਿੱਤਾ ਵਾ ਸਾਡੇ ਘਰ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਚੌਦਾਂ ਲੀਟਰ ਜਿਹੜਾ ਪਿਛਲੇ ਸੂਏ ਨੇ ਦੁੱਧ ਭਰਿਆ ਵਾ, ਤੇ ਅੱਗੇ ਸਾਂਭ ਆ ਤੁਹਾਡੀ ਵੀ ਚੌਦਾਂ ਤੋਂ ਅਠਾਰਾਂ ਵੀ ਕਰ ਸਕਦੇ ਜੇ ਤੇ ਚੌਦਾਂ ਤੋਂ ਬਾਰਾਂ ਵੀ ਕਰ ਸਕਦੇ ਜੇ।
ਏਡੀ ਵੱਡੀ ਵੀਰ ਜੀ ਮੱਝ ਨੇ ਇੰਨਾ ਕੁ ਦੁੱਧ ਤੇਰਾਂ ਚੌਦਾਂ ਕਿਲੋ ਨਾ ਦਿੱਤਾ ਤੇ ਫਿਰ ਕਿੰਨੇ ਦੇਣਾ?
ਇਹ ਅੱਗੇ ਤੁਹਾਡੀ ਸਾਂਭ ਦੀ, ਬਾਕੀ ਚੰਗੀ ਨਸਲ ਦੀ ਆ। ਤੇ ਕਰੋ ਚੈੱਕ, ਤੇ ਨਾਲਾਂ ਨੂਲਾਂ ਜਿਹੜੀਆਂ ਚੱਡੇ ਦੇ ਬਹੁਤ ਹੀ ਜ਼ਿਆਦਾ ਆ ਗਈਆਂ ਵਾ।
ਅਰੇ ਆ ਵੀਰ ਜੀ ਸੂਣ ਤੱਕ ਇਹਨੇ ਢਿੱਲਾਂ ਢੁੱਲਾਂ ਜੁੜੀਆਂ ਹੈਗੀਆਂ, ਕੱਢ ਜਾਣੀਆਂ ਝੋਟੀ ਨੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਬਣ ਚੰਗੀ ਗਈ ਥੱਲੇ।
ਤੇ ਬਿੰਦੀਆਂ ਵਾਲਾ, ਬਿੰਦੀਆਂ ਲੱਗੀਆਂ ਕੋਈ?
ਹਾਂਜੀ ਹਾਂਜੀ।
ਠੀਕ ਹੈ। ਲਓ ਜੀ, ਬਿੰਦੀਆਂ ਵਾਲਾ ਚੱਡਾ ਆ ਗਿਆ ਜੀ, ਅੱਖਾਂ ਵਾਲਾ ਜਿਹਨੂੰ ਆਪਾਂ ਕਹਿ ਦਿੰਦੇ ਆ।
ਬਾਕੀ ਥਣ ਥੁਣ ਕਿੰਨਾ ਸੋਹਣਾ ਲੱਗਾ ਵੀਰ ਜੀ, ਇਧਰੋਂ ਖਾ ਲਓ।
ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਹੈ। ਤੇ ਨਾੜਾਂ ਨੂੜਾਂ ਵੀ ਦਿਖਾ ਦਿਓ ਲਾਗੇ ਤੋਂ ਚੱਡੇ ਦੇ ਜਿਹੜੀਆਂ।
ਚੱਲ ਪੁੱਤ,
ਹੂੰ
ਪੈਪਾਂ ਵੇਖੋ ਕਿਹੜੀਆਂ ਕਿਹੜੀਆਂ ਮੋਟੀਆਂ ਲੱਗੀਆਂ ਵੀਰ ਜੀ ਇਧਰ ਥੱਲੇ।
ਠੀਕ ਹੈ, ਡਰਦੀ ਆ ਥੋੜਾ ਜਿਹਾ।
ਭਲ ਵੀ ਹੈਗੀ ਮਾੜੀ ਮੋਟੀ।
ਤੇ ਇਹਦਾ ਮੁੱਲ ਬਾਈ ਕੀ ਕਰਨਾ ਫਿਰ?
ਮੁੱਲ ਵੀਰ ਜੀ ਵੇਚਦੀ ਹੈ ਡੇਢ ਕੁ ਦੀ ਆ,
ਕਰ ਦਈਏ ਜਾਇਜ਼, ਮੈਂ ਕਹਿੰਦਾ ਵੱਡੀ ਤਾਂ ਹੈਗੀ ਆ, ਹੋਰ ਕਰ ਦਈਏ ਥੋੜਾ ਬਹੁਤਾ।
ਝੋਟੀ ਵੱਡੀ ਆ। ਚਲੋ ਇੱਕ ਵੀਹ ਦੀ ਵੇਚਦੀ ਆ, ਹੋਰ ਕਰ ਦਈਏ, ਮੈਂ ਨਾ ਲੱਖੋਂ ਅੰਦਰ ਹੀ ਸੁੱਟ ਦਈਏ ਫਿਰ,
ਹਾਂਜੀ, ਨਹੀਂ ਵੇਖ ਲਓ, ਬਾਕੀ ਜ਼ਿਆਦਾ ਨਾ ਕਹਿ ਦਿਓ ਤੁਸੀਂ ਆਹ ਧੱਕਾ ਕਰਾਤਾ।
ਜ਼ਿਆਦਾ ਨਾ ਕਰੀਏ। ਵਿਕਦੀ ਬਾਹਰ ਹੀ ਆ, ਵਿਕਦੀ ਬਾਹਰ ਆ ਵੀਰ ਜੀ, ਪਰ ਆਪਾਂ ਅੰਦਰ ਦੇ ਦੇਣੀ ਕਿਉਂਕਿ ਆਪਾਂ ਨੂੰ ਭਾਣਾ ਮਿਲੀ ਆ, ਲਾਲਚ ਨਹੀਂ ਕਰਨਾ।
ਹਾਂਜੀ, ਅੱਛਾ ਜੀ। ਨਹੀਂ, ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਹਾਂਜੀ, ਇਹ ਵੀਰ ਜੀ ਸੇਮ ਹੀ ਦੇ ਦਈਏ ਜਿੰਨੇ ਦੀ ਉਹ ਦਿੱਤੀ ਹੈ।
ਇਹ ਅਠਾਨਵੇਂ ਦੀ ਤੇ ਵੇਖ ਲਓ ਬਾਕੀ।
ਅਠਾਨਵੇਂ ਦੀ, ਅਠਾਨਵੇਂ ਦੀ ਲਾਸਟ ਹਾਂ ਨਾ ਵੀਰ ਜੀ ਪਚਾਨਵੇਂ ਹਜ਼ਾਰ ਦੀ, ਦੋ ਸੌ ਰੁਪਿਆ ਛੋੜ, ਬਿਲਕੁਲ ਜਾਇਜ਼ ਜੇ।
ਲਓ ਬਾਈ ਜੀ, ਰਸ਼ੀਅਨ ਟੈਂਕ ਤੇ ਪਚਾਨਵੇਂ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ।
ਹਾਂਜੀ, ਦੋ ਸੌ ਰੁਪਿਆ ਛੋੜ ਹੀ ਕਰਨੀ ਜੇ।
ਤੇ ਦੁੱਧ ਵੀ ਚੰਗਾ ਵਾ। ਤੇ ਇਹ ਵੀ ਇੱਕ ਕਮੀ ਆ ਕਰਕੇ ਥੋੜੀ ਜਿਹੀ ਬਾਈ ਨੇ ਘੱਟ ਦਿੱਤੀ, ਉਹ ਫੋਨ ਤੇ ਤੁਸੀਂ ਪੁੱਛ ਲਿਓ।
ਦੁੱਧ ਚੰਗਾ ਭਰੂ ਵੀਰ ਜੀ। ਇਹਦਾ ਵੀਰ ਜੀ ਪੂਛ ਦਾ ਵਟਾ ਥੋੜਾ ਜਿਹਾ ਪੈ ਗਿਆ,
ਉਹ
ਹਾਂ,
ਨਹੀਂ ਤੇ
ਕਮੀਆਂ ਹੱਥ 'ਚ ਆ।
ਉਹ ਕਮੀ ਬਾਈ ਨੇ ਹੱਥ 'ਚ ਹੀ ਫੜ ਲਈ ਆ, ਨਹੀਂ ਤੇ ਚਲੋ ਤੁਹਾਨੂੰ ਫੋਨ।
ਹਾਂ ਨਹੀਂ ਇਹਦਾ ਚੰਗਾ ਜੇ ਸਗੋਂ, ਨਾ ਦੇ ਨਚਾਉਣ ਲੱਗਿਆ ਮੂੰਹ ਤੇ ਮਾਰਨੀ ਆ ਤੇ ਨਾ ਲਿਬੜੀ ਮਾਰਨੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਬਾਨੀ ਬੜੀ ਜੇ ਝੋਟੀ,
ਤੇ ਲਓ ਬਾਈ ਜੀ, ਇਹ ਜਿਹੜਾ ਪੁਆਇੰਟ ਥੋੜਾ ਜਿਹਾ ਲੈਸ ਹੋ ਗਿਆ ਜੇ, ਪੈਸੇ ਇਸ ਇਸ ਕਰਕੇ ਘਟ ਗਏ, ਨਹੀਂ ਤੇ ਕੱਦ ਕਾਠ ਦੇ ਹਿਸਾਬ ਨਾਲ ਤੇ ਦੁੱਧ ਦੇ ਹਿਸਾਬ ਨਾਲ।
ਜਿੱਦਾਂ ਵੀਰ ਜੀ ਕਹਿ ਦਿੰਦੇ ਫੁੱਟ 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 ਪੱਟਾਂ ਚੋਂ ਬਾਹਰ ਆਈ, ਉਹ ਚੀਜ਼ ਜੇ ਇੱਧਰ ਦੇਖੋ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਹੂੰ
ਤੇ ਲਓ ਬਾਈ ਜੀ, ਪਸ਼ੂ ਬਾਈ ਦੇ ਕੋਲ ਚੰਗੇ ਆ। ਤੇ ਕਹਿਣਾ ਬਾਈ ਜੀ ਹੋਰ ਕੁਝ?
ਬਾਹਰ ਵੀਰ ਜੀ ਸਾਰੇ ਵੀਰ ਭਰਾਵਾਂ ਨੂੰ, ਵੀਡੀਓ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆਪਣੇ ਵੱਲੋਂ, ਜਿਹੜੇ ਆਪਾਂ ਨੂੰ
ਬੇਨਤੀ।
ਅੱਛਾ ਜੀ, ਠੀਕ ਹੈ ਜੀ,
ਵੀ ਪਿਆਰ ਕਰਦੇ ਨੇ। ਤੇ ਸਾਰੇ ਮੰਨ ਲਓ ਮਹਾਰਾਜ ਗੁਰੂ ਰਾਮਦਾਸ ਹਰ ਘਰ 'ਚ ਹੀ ਖੁਸ਼ੀਆਂ ਰੱਖੇ।
ਠੀਕ ਹੈ, ਠੀਕ ਹੈ ਜੀ।